ਮਸਲਾ ਕੀ ਹੈਗਾ?
ਮਸਲਾ ਜਨਾਬ, ਇੱਥੇ ਜਦੋਂ ਪਾਣੀ ਆ ਜਾਂਦਾ ਸਾਨੂੰ ਬਹੁਤ ਔਖਾ ਹੋਣਾ ਪੈ ਜਾਂਦਾ। ਸਾਡੀ ਜਿਹੜੀ ਕੱਚੀਆਂ ਜ਼ਮੀਨਾਂ ਨੇ, ਸਾਡਾ ਹੱਕ ਨਹੀਂ ਸਾਨੂੰ ਮਿਲ ਰਿਹਾ।
ਹੂੰ ਹੂੰ
ਬਹੁਤ ਫਿਰ ਬਣਾਏ ਨੇ, ਪਰ ਉਹਨਾਂ ਬੰਦਿਆਂ ਨੇ ਸਾਡੀ ਨਹੀਂ ਸੁਣੀ।
ਹੂੰ
ਜਿਹੜਾ ਕੋਈ ਐਮ ਐਲ ਬਣ ਜਾਂਦਾ, ਕੋਈ ਵੀ ਬਣ ਜਾਂਦਾ, ਉਹਨੇ ਬਸ ਇਹੋ ਜਵਾਬ ਦੇਣਾ, ਇੱਕ ਵਾਰੀ ਆ ਗਿਆ, ਉਹਦੇ ਬਾਅਦ ਚ ਆਉਂਦਾ।
ਹੁਣ ਵੀ ਲੋਕ ਸਭਾ ਚੋਣਾਂ ਹੈਗੀਆਂ ਨੇ, ਤੁਹਾਡੇ ਕੋਲ ਆਊਗੇ ਹਨਾ, ਕੀ ਮੰਗ ਕੀ ਆਪਦੀ ਰੱਖਦੇ ਹੈਗੇ ਉਹਨਾਂ ਤੋਂ?
ਹਾਂਜੀ, ਮੰਗ ਤਾਂ ਅਸੀਂ ਜੀ ਪੱਕੀ ਪੈਲੀ ਵਾਸਤੇ ਜ਼ਮੀਨ ਦੀ ਮੰਗ ਰੱਖੀ।
ਹੂੰ
ਸਾਡਾ ਸਾਨੂੰ ਹੱਕ ਮਿਲ ਜਾਏ, ਅਸੀਂ ਬੂਟੇ ਪੱਟ ਕੇ ਬਣਾਈਏ।
ਹੂੰ
ਸਾਨੂੰ ਇੰਦਰਾ ਸਰਕਾਰ ਨੇ ਦਿੱਤੀ ਤੇ ਜੰਗਲ ਹੈਗਾ ਬੀਆ ਮਾਨ ਸਿੰਘ ਦਾ ਜਿਹੜਾ ਪੱਟ ਪੱਟ ਕੇ ਬਣਾਇਆ।
ਦੇਖੋ ਜੀ, ਜ਼ਮੀਨਾਂ ਤਾਰੋਂ ਪਾਰ ਜਾਂ ਇੱਧਰ ਦੀਆਂ, ਇਹ ਤਾਂ ਆਬਾਦ ਹੋਣ ਤੋਂ ਬਾਅਦ ਨਾਂ ਰੱਖਿਆ ਜਾ ਰਿਹਾ।
ਹੂੰ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੋਇਆ, ਤਾਂ ਅਸੀਂ ਵੱਖ-ਵੱਖ ਮੁੱਦੇ ਲੋਕਾਂ ਤੋਂ ਪੁੱਛ ਰਹੇ ਹੈਗੇ ਆ। ਫਿਰੋਜ਼ਪੁਰ ਸਰਹੱਦੀ ਪਿੰਡ ਗੱਟੀ ਰਾਜੋਕੇ ਦੇ ਵਿੱਚ ਮੌਜੂਦ ਆ। ਇਹਨਾਂ ਪਿੰਡ ਵਾਸੀਆਂ ਨੂੰ ਪੁੱਛ ਰਹੇ ਆ ਕਿ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਸਭ ਤੋਂ ਵੱਡੀ ਮੰਗ ਕੀ ਹੈਗੀ ਆ, ਮਸਲਾ ਕੀ ਹੈਗਾ। ਔਰ ਇਹਨਾਂ ਨੇ ਦੱਸਿਆ ਕਿ ਇੱਕ ਬੜਾ ਵੱਡਾ ਮਸਲਾ ਹੈਗਾ, ਜਿਹੜੀ ਤਾਰੋਂ ਪਾਰ ਜ਼ਮੀਨ ਹੈਗੀ ਹੈ ਜਾਂ ਤਾਰੋਂ ਪਾਰ ਪਹਿਲੇ ਹੈਗੀ ਹੈ, ਕਈ ਜ਼ਮੀਨਾਂ ਕੱਚੀਆਂ ਹੈਗੀਆਂ, ਤਾਂ ਉਸ ਦਾ ਮਾਲਕੀ ਹੱਕ ਦਿੱਤਾ ਜਾਵੇ, ਚਾਹੇ ਸਰਕਾਰ ਕਿਸੇ ਨਾ ਕਿਸੇ ਤਰੀਕੇ ਦੇ ਉਹ ਦੇਵੇ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਕਿਸਾਨ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਬਾ ਜੀ ਤੁਹਾਡਾ?
ਅਨੂਪ ਸਿੰਘ ਜੀ।
ਅਨੂਪ ਸਿੰਘ ਜੀ, ਕਦੋਂ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਇੱਥੇ ਜੀ ਅਸੀਂ ਹਿਸਾਬ ਨਾਲ ਇਕਹੱਤਰ ਤੋਂ ਪਹਿਲਾਂ ਵੀ ਰਹਿ ਰਹੇ ਹਾਂ, ਸੱਠ ਇਕਹੱਤਰ।
ਹੂੰ ਤੇ ਕੀ ਮਸਲਾ ਕੀ ਹੈਗਾ?
ਇੱਥੇ ਮਸਲਾ ਜਨਾਬ, ਇੱਥੇ ਜਦੋਂ ਪਾਣੀ ਆ ਜਾਂਦਾ ਸਾਨੂੰ ਬਹੁਤ ਔਖਾ ਹੋਣਾ ਪੈ ਜਾਂਦਾ। ਸਾਡੀ ਜਿਹੜੀ ਕੱਚੀਆਂ ਜ਼ਮੀਨਾਂ ਨੇ, ਸਾਡਾ ਹੱਕ ਨਹੀਂ ਸਾਨੂੰ ਮਿਲ ਰਿਹਾ।
ਹੂੰ ਹੂੰ
ਬਹੁਤ ਫਿਰ ਬਣਾਏ ਨੇ, ਪਰ ਉਹਨਾਂ ਬੰਦਿਆਂ ਨੇ ਸਾਡੀ ਨਹੀਂ ਸੁਣੀ।
ਹੂੰ
ਜਿਹੜਾ ਕੋਈ ਐਮ ਐਲ ਬਣ ਜਾਂਦਾ, ਕੋਈ ਵੀ ਬਣ ਜਾਂਦਾ, ਉਹਨੇ ਬਸ ਇਹੋ ਜਵਾਬ ਦੇਣਾ, ਇੱਕ ਵਾਰੀ ਆ ਗਿਆ, ਉਹਦੇ ਬਾਅਦ ਚ ਆਉਣਾ ਨਹੀਂ।
ਤਾਂ ਹੁਣ ਵੀ ਲੋਕ ਸਭਾ ਚੋਣਾਂ ਹੈਗੀਆਂ ਨੇ, ਤੁਹਾਡੇ ਕੋਲ ਆਊਗੇ ਹਨਾ, ਕੀ ਮੰਗ ਕੀ ਆਪਦੀ ਰੱਖਦੇ ਹੈਗੇ ਉਹਨਾਂ ਤੋਂ?
ਹਾਂਜੀ, ਮੰਗ ਤਾਂ ਅਸੀਂ ਜੀ ਪੱਕੀ ਪੈਲੀ ਵਾਸਤੇ ਜ਼ਮੀਨ ਦੀ ਮੰਗ ਰੱਖੀ ਹੈ।
ਹੂੰ
ਸਾਡਾ ਸਾਨੂੰ ਹੱਕ ਮਿਲ ਜਾਏ, ਅਸੀਂ ਬੂਟੇ ਪੱਟ ਕੇ ਬਣਾਈਏ।
ਹੂੰ
ਸਾਨੂੰ ਇੰਦਰਾ ਸਰਕਾਰ ਨੇ ਦਿੱਤੀ ਤੇ ਜੰਗਲ ਹੈਗਾ ਬੀਆ ਮਾਨ ਸਿੰਘ ਦਾ ਜਿਹੜਾ ਪੱਟ ਪੱਟ ਕੇ ਬਣਾਇਆ ਸੀ।
ਹੂੰ ਤੇ ਖੁਸ਼ਹਾਲ ਹੋ ਜਾਊਗਾ ਕਿਸਾਨ?
ਹਾਂਜੀ ਹਾਂਜੀ, ਕਿਸਾਨ ਕਿਉਂ ਉਹਦੇ ਤੇ ਪੈਸਾ ਵੀ ਕਢਾ ਸਕਦਾ, ਜ਼ਮੀਨ ਪੱਕੀ ਹੋਵੇ ਤਾਂ, ਤੇ ਜੇ ਕੱਚੀ ਹੋਏਗੀ ਤਾਂ ਸਾਨੂੰ ਕਿਸੇ ਕੀ ਦੇਣਾ?
ਹੂੰ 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 ਹੂੰ
ਨਾ ਸਾਨੂੰ ਡੋਬਾ ਮਿਲੇ, ਖਰਾਬਾ ਵੀ ਨਹੀਂ ਮਿਲਦਾ।
ਹੂੰ ਹੂੰ
ਸਾਡੀ ਜਨਤਾ ਸਾਰੀ ਖਰਾਬ ਹੋ ਰਹੀ।
ਬੜਾ ਵੱਡਾ ਮਸਲਾ ਹੈਗਾ ਕਿ ਜਦੋਂ ਪਾਣੀ ਆ ਜਾਂਦਾ ਤਾਂ ਜਿਨ੍ਹਾਂ ਦੀ ਜ਼ਮੀਨਾਂ ਕੱਚੀਆਂ ਹੈਗੀਆਂ ਉਹਨਾਂ ਨੂੰ ਮੁਆਵਜ਼ਾ ਵੀ ਨਹੀਂ ਮਿਲਦਾ ਹੈਗਾ। ਹਾਲਾਂਕਿ ਇਹਨਾਂ ਨੇ ਆਬਾਦ ਕੀਤੀਆਂ ਹੈਗੀਆਂ ਜ਼ਮੀਨਾਂ, ਇਹ ਦੱਸਦੇ ਹੈਗੇ ਨੇ। ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਜੀ ਤੁਹਾਡਾ?
ਬਲਕਾਰ ਸਿੰਘ ਜੀ।
ਹਾਂ, ਬਲਕਾਰ ਸਿੰਘ ਜੀ, ਕਦੋਂ ਤੋਂ ਤੁਸੀਂ ਇੱਥੇ ਹੈਗੇ ਹੋ?
ਇਹ ਸੱਠ ਤੋਂ ਬੈਠੇ ਜੀ ਇੱਥੇ।
ਸੱਠ ਤੋਂ। ਤੇ ਇਹ ਉਦੋਂ ਕੀ ਹਾਲਾਤ ਸੀਗੇ ਇੱਥੇ?
ਉਦੋਂ ਸਾਰੇ ਜੰਗਲ ਸੀ ਜੀ ਇੱਥੇ।
ਜੰਗਲ ਪਾਣੀ ਸੀਗਾ।
ਹਾਂਜੀ।
ਹੂੰ ਤਾਂ ਫਿਰ ਆਬਾਦ ਕਿਵੇਂ ਕੀਤੀ ਇਸ ਨੂੰ?
ਆਵਾਜ਼ ਜੀ ਥੋੜ੍ਹਾ ਥੋੜ੍ਹਾ ਪਹਿਲਾਂ ਸਰ ਕੰਡਾ ਵੱਢਿਆ ਬਜ਼ੁਰਗਾਂ ਨੇ, ਉਹਦੇ 'ਚ ਵਿਰਲੀ ਵਿਰਲੀ ਹਲ ਵਾਹ ਕੇ ਤੇ ਐਵੇਂ ਵਿਰਲਾ ਵਿਰਲਾ ਬੀਜ ਸੱਟ ਦਿੰਦੇ ਸੀ।
ਹੂੰ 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 ਤਾਂ ਮਸਲਾ ਕੀ ਹੈਗਾ ਤੁਹਾਡਾ ਇਸ ਇਲਾਕੇ?
ਇਸ ਤਰ੍ਹਾਂ ਗੁਜ਼ਾਰਾ ਕੀਤਾ ਉਦੋਂ। ਮਸਲਾ ਜੀ ਸਾਡੀ ਹੁਣ ਜ਼ਮੀਨ ਪੱਕੀ ਕਰਾ ਦੇ ਕੋਈ ਜਿਹੜਾ ਐਮਪੀ ਬਣੇ, ਸਾਨੂੰ ਇੰਨੀ ਬੜੀ ਮਿਹਰਬਾਨੀ ਜਾਂਦੀ, ਕੋਈ ਵੀ ਬਣ ਜੇ ਸਰਕਾਰ ਦਾ।
ਹੂੰ ਹੂੰ ਤੁਹਾਡਾ ਕੋਈ ਮਸਲਾ ਚੱਕਦਾ ਉੱਥੇ?
ਕੋਈ ਨਹੀਂ ਪਹੁੰਚਾਉਂਦਾ ਜੀ, ਅੱਗੇ ਤੱਕ ਕੋਈ ਨਹੀਂ ਪਹੁੰਚਾਉਂਦਾ, ਕਹੇ ਜਾਂਦੇ ਜਾਂ ਪਹੁੰਚਾਉਂਦੇ ਨਹੀਂ ਜੀ ਸਾਡਾ।
ਹੂੰ
ਇੱਕ ਹਾਂ ਕਰ ਜਾਂਦੇ ਨੇ, ਮੁੜ ਕੇ ਬਾਅਦ ਚ ਆਉਂਦਾ ਹੀ ਕੋਈ ਨਹੀਂ, ਕੋਈ ਕੋਈ ਨਹੀਂ ਪਹੁੰਚਦਾ।
ਹੂੰ ਜੇ ਕਿਸਾਨ ਦੀਆਂ ਜ਼ਮੀਨਾਂ ਸਰਕਾਰ ਪੱਕੀਆਂ ਕਰਦੀ ਹੈ ਜਾਂ ਕੋਈ ਹੱਲ ਕੱਢਦੀ ਹੈਗੀ ਹੈ ਇਸ ਚੀਜ਼ ਦਾ, ਤਾਂ ਕਿਸਾਨ ਖੁਸ਼ਹਾਲ ਹੋਣਗੇ?
ਹਾਂ, ਖੁਸ਼ ਨੇ ਜੀ, ਖੁਸ਼ ਸਭ, ਸਾਰੇ ਵਧੀਆ ਹੋ ਜਾਣਗੇ ਜੀ।
ਹੂੰ
ਹਾਂ, ਮਿਹਰਬਾਨੀ ਉਹਨਾਂ ਦੀ ਬੜੀ ਕਰਾਂਗੇ ਜੀ।
ਹੂੰ ਤਾਂ ਇਹ ਕਹਿੰਦੇ ਹੈਗੇ ਨੇ ਕਿ ਜਿਹੜਾ ਵੀ ਉਮੀਦਵਾਰ ਆਵੇ ਉਸ ਦੇ ਕੋਲੋਂ ਇਹ ਇਹੀ ਮੰਗ ਰੱਖਣਗੇ ਕਿ ਇਹਨਾਂ ਦੀ ਜ਼ਮੀਨਾਂ ਜਿਹੜੀਆਂ ਨੇ ਉਹ ਪੱਕੀਆਂ ਕਰਵਾਈਆਂ ਜਾਣ। ਜੇ ਕੋਈ ਵੀ ਸਰਕਾਰ ਇਹਨਾਂ ਦੀ ਜ਼ਮੀਨ ਪੱਕੀ ਕਰਾ ਦਿੰਦੀ ਹੈਗੀ ਹੈ ਤਾਂ ਕਿਸਾਨ ਖੁਸ਼ਹਾਲ ਹੋਣਗੇ, ਇਹ ਇਹਨਾਂ ਦਾ ਕਹਿਣਾ ਹੈਗਾ। ਕੀ ਨਾਂ ਜੀ ਤੁਹਾਡਾ?
ਗੋਮਾ ਸਿੰਘ ਜੀ।
ਗੋਮਾ ਸਿੰਘ ਜੀ, ਜ਼ਮੀਨਾਂ ਇੱਕ ਤਾਰੋਂ ਪਾਰ ਹੈ, ਇੱਕ ਤਾਰੋਂ ਪਹਿਲੇ ਆਉਂਦੀਆਂ, ਦੋ ਤਰ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਕੱਚੀਆਂ ਹੈਗੀਆਂ ਨੇ।
ਹਾਂਜੀ ਹਾਂਜੀ, ਦੇਖੋ ਜੀ, ਜ਼ਮੀਨਾਂ ਤਾਰੋਂ ਪਾਰ ਜਾਂ ਇੱਧਰ ਦੀਆਂ, ਇਹ ਤਾਂ ਆਬਾਦ ਹੋਣ ਤੋਂ ਬਾਅਦ ਨਾਂ ਰੱਖਿਆ ਜਾ ਰਿਹਾ।
ਹੂੰ ਹੂੰ
ਇਹ ਬਾਨਵੇਂ ਤੋਂ ਚੁਰਾਨਵੇਂ ਤੱਕ ਜਿਹੜੀਆਂ ਤਾਰਾਂ ਕੰਡਿਆਲੀ ਲੱਗੀਆਂ ਨੇ, ਉਦੋਂ ਪਹਿਲੇ ਪਹਿਲੇ ਸਾਫ਼ ਥਾਂ ਸੀ।
ਹੂੰ
ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਇਤਿਹਾਸੀ ਜ਼ਿਲ੍ਹਾ, ਦੂਸਰੀ ਗੱਲ ਸ਼ਹੀਦ ਭਗਤ ਸਿੰਘ ਦੇ ਖਾਤੇ ਦੇ ਵਿੱਚ।
ਹੂੰ ਹੂੰ ਹੂੰ
ਮੈਂ ਦਰਮਿਆਨੀ ਉਮਰ ਦਾ ਸੀ ਜਦੋਂ ਅਸੀਂ ਇਸ ਇਕਾਹਠ ਸੱਠ ਦੇ ਵਿੱਚ ਆਏ ਹਾਂ, ਤਾਂ ਮੈਂ ਤਾਂ ਹਰ ਵਾਰ ਇਹੋ ਗੱਲ ਹੀ ਕਹਿਣਾ।
ਹੂੰ
ਪਿਛਲੇ ਤਿੰਨ ਚਾਰ ਮਹੀਨੇ ਪਹਿਲਾਂ ਇੱਥੇ ਇੱਕ ਬੀਜੇਪੀ ਦੇ ਪੰਜਾਬ ਪ੍ਰਧਾਨ ਦਰਸ਼ਨ ਸਿੰਘ ਨੈਣੇਵਾਲ ਆਏ ਸੀ, ਉਹਨਾਂ ਨਾਲ ਵੀ ਮੇਰੀ ਇਹੀ ਗੱਲ ਹੋਈ ਸੀ।
ਹੂੰ
ਮੇਰੇ ਨਾਲ ਵਾਅਦਾ ਕਰਕੇ ਗਏ ਸੀ, ਤਾਂ ਅਸੀਂ ਪੰਜਾਬੀ 'ਚ ਲਿਖ ਕੇ ਭੇਜਿਆ, ਫਿਰ ਉਹ ਕਹਿੰਦੇ ਨਹੀਂ ਇੰਗਲਿਸ਼ ਵਿੱਚ ਲਿਖ ਕੇ ਭੇਜੋ, ਤੁਹਾਡੀ ਦਿੱਲੀ ਆਵਾਜ਼ ਉਠਾਵਾਂਗੇ।
ਹੂੰ
ਫਿਰ ਮੈਂ ਇੰਗਲਿਸ਼ 'ਚ ਲਿਖਵਾ ਕੇ ਵੀ ਭੇਜ ਦਿੱਤਾ।
ਹੂੰ
ਮੈਂ ਚਾਹੁੰਦਾ ਜੀ, ਉਦੋਂ ਜਦੋਂ ਸਾਡੀ ਸਮਾਧੀ ਦਾ ਸੁਣ ਕੇ ਸਾਡੇ ਲੋਕ ਆਇਆ ਕਰਦੇ ਸੀ, ਇੰਨਾ ਜੰਗਲ ਬੀਆਬਾਨ ਸੀ, ਫਿਰ ਸਾਨੂੰ ਉਹ ਬਾਰਡਰ ਦੇ ਉੱਤੇ ਫੱਟੇ ਲਵਾਉਣੇ ਪਏ ਬਾਰਡਰ ਪੀਏਪੀ ਨੂੰ ਕਹਿ ਕੇ, ਤੇ ਲੋਕ ਸਾਡੇ ਪਾਕਿਸਤਾਨ ਲੰਘ ਜਾਂਦੇ ਸੀ। ਅਸੀਂ ਫੜ ਕੇ ਇਹਨਾਂ ਨੂੰ ਲਿਜਾਣਾ ਤੇ ਬੂਟਿਆਂ ਦੇ ਵਿੱਚੋਂ ਲਿਜਾ ਕੇ ਦਿਖਾਣਾ ਕਿ ਆਹ ਸਮਾਧੀ ਏ। ਅੱਜ ਸਾਡੇ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਗੁਜ਼ਰੇ ਹਾਂ, ਪਰ ਅੱਜ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਬੜਾ ਕੁਝ ਚਾਹੁੰਦੇ ਹਾਂ, ਕਹਿੰਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਜਿਵੇਂ ਦੁਨੀਆ ਖੁਸ਼ਹਾਲ ਹੈ, ਅਸੀਂ ਵੀ ਕਿਸਾਨ ਹਾਂ, ਤੁਹਾਡੇ ਮੁਲਕ ਦੇ ਹਾਂ, ਤੇ ਸਾਨੂੰ ਕਿਸਾਨੀ ਦੀ ਤਾਂ ਹੀ ਫਾਇਦਾ ਹੋ ਸਕਦਾ ਹੈ ਜੇਕਰ ਸਾਨੂੰ ਮਾਲਕ ਬਣਾਇਆ ਜਾਵੇ।
ਹੂੰ ਤਾਂ ਇਹ ਕਾਫੀ ਵੱਡਾ ਮਸਲਾ ਹੈਗਾ।
ਬਹੁਤ ਜ਼ਿਆਦਾ ਗੰਭੀਰ ਮਸਲਾ ਜੀ। ਇਕਾਹਠ ਤੋਂ ਬੈਠੇ ਹੋਏ ਇੱਕ ਪੰਜ ਸਾਲ ਕੋਈ ਵੀ ਕਿਸੇ ਥਾਂ ਤੇ ਬੈਠ ਜਾਂਦਾ ਹੈ ਤੇ ਉਹਨੂੰ ਲੋਕ ਮੰਨਣ ਲੱਗ ਪੈਂਦੇ ਨੇ।
ਹੂੰ
ਫਿਰ ਜੇ ਗੱਲ ਲੰਮੀ ਕਰੀਏ ਤਾਂ ਤੁਸੀਂ ਦੱਸੋ ਜੀ, ਸਾਡੇ ਮੁਲਕ ਦੇ ਵਿੱਚ ਬਾਹਰੋਂ ਆਣ ਕੇ ਤੇ ਸਾਡੇ ਭਈਏ ਲੋਕ ਆਣ ਕੇ ਮਾਲਕ ਬਣੇ ਬੈਠੇ ਨੇ, ਤੇ ਅਸੀਂ ਜਿਹੜੇ ਹਿੰਦੁਸਤਾਨੀ ਆ, ਇੱਥੋਂ ਦੇ ਰਹਿਣ ਵਾਲੇ ਕਿਸਾਨ ਆ, ਸਾਨੂੰ ਹਾਲਾਂ ਤੱਕ ਮਾਲਕ ਨਹੀਂ ਬਣਾਇਆ ਜਾ ਰਿਹਾ।
ਹੂੰ ਤਾਂ ਬਿਲਕੁਲ ਮੰਗ ਕਰਦੇ ਹੈਗੇ ਨੇ। ਕੀ ਨਾਮ ਹੈ ਜੀ ਤੁ- ਤੁਹਾਡਾ?
ਪਰਮਜੀਤ ਸਿੰਘ ਜੀ।
ਪਰਮਜੀਤ ਜੀ, ਕੀ ਮਸਲਾ ਕੀ ਹੈਗਾ ਵੱਡਾ ਇਸ ਇਲਾਕੇ ਦਾ?
ਮਸਲਾ ਮੇਨ ਜ਼ਮੀਨ ਦਾ ਹੈਗਾ ਹੈ, ਜਿਹੜੀ ਕੰਡਿਆਲੀ ਤਾਰ ਤੋਂ ਪਾਰ ਜ਼ਮੀਨ ਹੈ, ਜਿਹੜੀ ਰਵਾਰ ਹੈਗੀ ਹੈ ਦਰਿਆਈ ਇਲਾਕੇ ਦੇ ਨਾਲ, ਕਿਉਂਕਿ ਇਹ ਪੱਕੀ ਕੀਤੀ ਜਾਵੇ, ਕਿਉਂਕਿ ਹਰੇਕ ਲੋਕ ਸਭਾ ਜੋ ਇਲੈਕਸ਼ਨ ਆਉਂਦਾ ਹੈ, ਹਰੇਕ ਲੋਕ ਸਭਾ ਕਹਿ ਜਾਂਦੇ ਨੇ ਵੀ ਅਸੀਂ ਕਰਾਂਗੇ ਪੱਕੀਆਂ, ਸਾਨੂੰ ਇੱਕ ਵਾਰੀ ਬਣਾਓ, ਕਿਉਂਕਿ ਅਸੀਂ ਬਣਾ ਕੇ ਭੇਜੀਗਾ ਦਿੱਲੀ, ਉਹ ਸਾਡੀ ਬਾਅਦ 'ਚ ਆਵਾਜ਼ ਨਹੀਂ ਆਵਾਜ਼ ਨਹੀਂ ਚੱਕਦੇ।
ਹੂੰ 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 ਆਵਾਜ਼ ਨਹੀਂ ਚੱਕ ਹੂੰ ਤਾਂ ਹੁਣ ਹੁਣ ਵੀ ਆ ਵੋਟਾਂ ਦਾ ਦੌਰ ਸ਼ੁਰੂ ਹੋ ਗਿਆ, ਤੁਹਾਡੇ ਕੋਲ ਆਣਗੇ, ਹੁਣ ਕੀ ਮੰਗ ਕਰੋਗੇ ਉਹਨਾਂ ਤੋਂ?
ਫਿਰ ਹੁਣ ਇਹੋ ਕਰਾਂਗੇ, ਜ਼ਮੀਨ ਸਾਡੀ ਪੱਕੀ ਕੀਤੀ ਜਾਵੇ, ਕਿਉਂਕਿ ਬਹੁਤ ਪਰੇਸ਼ਾਨੀ ਹੈ ਜ਼ਿਮੀਂਦਾਰ ਨੂੰ।
ਹੂੰ ਹੂੰ ਇਸ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਖੇਤੀ ਹੁੰਦੀ ਹੈ?
ਹਾਂਜੀ। ਇੱਥੇ ਕਣਕ, ਝੋਨਾ, ਸਬਜ਼ੀ ਹੁੰਦੀ ਏ, ਜਿਹੜੀ ਮਰਜ਼ੀ ਆਪਾਂ ਲਾਈਏ ਉਹ ਹੁੰਦੀ ਸਬਜ਼ੀ।
ਹੂੰ ਹੂੰ ਤਾਂ ਜ਼ਮੀਨ ਉਪਜਾਊ ਹੈਗੀ ਹੈ ਔਰ ਇੱਥੋਂ ਦੇ ਕਿਸਾਨਾਂ ਦਾ ਕਹਿਣਾ ਹੈਗਾ ਕਿ ਜਿਹੜੀ ਵੱਡੀ ਮਸਲਾ ਹੈਗਾ, ਜਿਹੜਾ ਵੱਡਾ ਮਸਲਾ ਹੈ, ਉਹ ਇਹੀ ਹੈਗਾ ਕਿ ਕੱਚੀਆਂ ਜ਼ਮੀਨਾਂ ਹੈਗੀਆਂ ਨੇ ਤੇ ਸਰਕਾਰ ਪੱਕੀਆਂ ਕਰੇ।
ਹਾਂਜੀ।
ਕਾਫੀ ਦੇਰ ਤੋਂ ਇਹ ਮੰਗ ਕਰ ਰਹੇ ਹੈਗੇ ਨੇ। ਇਹਨਾਂ ਦਾ ਇਹ ਕਹਿਣਾ ਹੈਗਾ ਕਿ ਕੋਈ ਵੀ ਆਂਦਾ ਹੈਗਾ ਨੇਤਾ, ਇੱਥੇ ਆਂਦਾ ਹੈਗਾ, ਚੋਣਾਂ ਦੇ ਵਿੱਚ ਆਂਦਾ, ਵਾਅਦੇ ਕਾਫੀ ਕਰ ਜਾਂਦੇ ਹੈਗੇ ਨੇ, ਪਰ ਜਦੋਂ ਚੋਣਾਂ ਹੋ ਜਾਂਦੀਆਂ, ਜਿੱਤ ਜਾਂਦੇ ਹੈਗੇ ਨੇ, ਬਾਅਦ ਚੋਂ ਕੋਈ ਵੀ ਜਿਹੜਾ ਇਹਨਾਂ ਦੀ ਆਵਾਜ਼ ਉੱਪਰ ਤੱਕ ਨਹੀਂ ਪਹੁੰਚਾਉਂਦਾ। ਤਾਂ ਇਹਨਾਂ ਦੀ ਮੰਗ ਹੈਗੀ ਹੈ ਕਿ ਜਿਹੜੀਆਂ ਕੱਚੀਆਂ ਜ਼ਮੀਨਾਂ ਹੈਗੀਆਂ ਉਸ ਨੂੰ ਪੱਕਾ ਕੀਤਾ ਜਾਵੇ। ਕੈਮਰਾ ਪਰਸਨ ਰੋਹਿਤ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।